ਪਿਆਰ ਭਰੀ ਸਤਿ ਸ੍ਰੀ ਅਕਾਲ। ਕਹਿੰਦੇ ਐਡ ਲਾਉਣੀ ਪੰਜ ਤੋਂ ਸੱਤ ਫੁੱਟ ਮੈਂ ਭੇਜ ਦਿਓ ਅਠਾਨਵੇਂ ਇੱਕ ਅੜਤਾਲੀ ਸੰਤਾਲੀ ਸਤਾਨਵੇਂ ਨੰਬਰ। ਵੀਰੇ, ਆਪਾਂ ਇੱਕ ਟਰਾਲੀ ਲੈ ਕੇ ਆਏ ਆ ਗਿਆਰਾਂ ਛੇ ਦੀ ਤੇ ਦੂਜੇ ਟਰੈਕਟਰ ਅਲੱਗ-ਅਲੱਗ ਏਰੀਆ 'ਚ ਤੇ ਅਲੱਗ-ਅਲੱਗ ਪਿੰਡਾਂ 'ਚ ਤੇ ਸ਼ਹਿਰਾਂ 'ਚੋਂ। ਮੈਂ ਨਵੇਂ ਵੀ ਤੇ ਪੁਰਾਣੇ ਵੀ ਆ। ਵੀਰੇ, ਗਿਆਰਾਂ ਛੇ ਦੀ ਟਰਾਲੀ ਹੈ, ਜੇ ਕਿਸੇ ਵੀਰ ਭਾਈ ਨੇ ਲੈਣੀ ਹੈ, ਲੈਫਟ ਵਾਲੀ ਟਰਾਲੀ ਆ। ਬਹੁਤ ਵਧੀਆ ਟਰਾਲੀ, ਕਿਸੇ ਬਹੁਤ ਕੋਕਾ ਪੀ ਟਰਾਲੀ, ਬਿਲਕੁਲ ਨਵੀਂ ਟਰਾਲੀ ਆ। ਸਾਢੇ ਤਿੰਨ ਫੁੱਟ ਬੈੱਡ ਇਹਦਾ, ਸਵਾ ਦੋ ਫੁੱਟ ਵਾੜ ਆ ਤੇ ਬਹੁਤ ਵਧੀਆ ਟਰਾਲੀ ਆ, ਬਿਲਕੁਲ ਗਿਆਰਾਂ ਛੇ ਦੀ ਲੈਫਟ ਵਾਲੀ ਤੇ ਸਿੰਗਲ ਟਾਇਰਾਂ 'ਚ ਟਰਾਲੀ ਆ ਇਹ ਤੇ ਪੂਰੀ ਹੈਵੀ ਤੋਂ ਭਾਰੀ ਟਰਾਲੀ ਬਣੀ ਆ। ਤੇ ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਅਗਲੇ ਪਾਸੇ ਚੱਲੀ ਜਾਂਦਾ, ਰੇਟ ਦੱਸਿਆ ਨਹੀਂ, ਰੇਟ ਫੋਨ ਤੇ ਕਰ ਦਿਓ। ਤੇ ਬਹੁਤ ਸੋਹਣੀ ਟਰਾਲੀ ਬਣੀ ਹੋਈ, ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ ਤੇ। ਗਿਆਰਾਂ ਛੇ ਦੀ ਟਰਾਲੀ ਆ ਤੇ ਪੂਰੀ ਸੋਹਣੀ ਤੇ ਨਵੀਂ ਟਰਾਲੀ, ਬਿਲਕੁਲ ਨਵੀਂ ਅਣਲੱਗ ਟਰਾਲੀ ਆ। ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਲਓ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ ਤੇ। ਕੋਕਾ ਪੀ ਟਰਾਲੀ ਆ। ਵੀਰੇ, ਬਹੁਤ ਵਧੀਆ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ, ਦੋ ਹਜ਼ਾਰ ਤਿੰਨ ਮਾਡਲ ਟਰੈਕਟਰ ਆ ਸੋਨਾਲੀਕਾ ਤੇ ਪੂਰਾ ਸਾਫ ਪਿਆ, ਸੁੱਕਾ ਪਿਆ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਕਿਤੋਂ ਲੀਕ ਸ਼ੀਕ ਨਹੀਂ ਟਰੈਕਟਰ ਦੀ, ਪੂਰਾ ਸੁੱਕਾ ਸੁੱਕਾ ਪਿਆ ਟਰੈਕਟਰ। ਮੂਹਰਲੇ ਟਾਇਰ ਨਵੇਂ ਆ ਬਿਲਕੁਲ ਟਰੈਕਟਰ ਦੇ ਤੇ ਮਗਰਲੇ ਟਾਇਰ ਪੈਂਹਠ ਪੈਸੇ ਆ। ਬਹੁਤ ਵਧੀਆ ਟਰੈਕਟਰ ਆ, ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ। ਪੂਰਾ ਸਾਫ ਤੇ ਸੁੱਕਾ ਟਰੈਕਟਰ ਪਿਆ ਤੇ ਕਿਤੋਂ ਲੀਕ ਸ਼ੀਕ ਨਹੀਂ, ਨਾਲ ਦੇ ਮਰਗਾੜ ਆ, ਕਦੋਂ ਪੇਂਟ ਨਹੀਂ ਹੋਇਆ, ਨਾਲ ਦਾ ਪੇਂਟ ਆ ਤੇ ਵੀਰਾਂ ਦੇ ਵਾਹ ਕੇ ਲੈ ਸਕਦੇ। ਦੋ ਹਜ਼ਾਰ ਤਿੰਨ ਮਾਡਲ ਟਰੈਕਟਰ ਆ ਤੇ ਦੋ ਲੱਖ ਤੇ ਦਸ ਹਜ਼ਾਰ ਰੁਪਇਆ ਮੰਗ ਕਰਦੇ ਦੋ ਹਜ਼ਾਰ ਤਿੰਨ ਮਾਡਲ ਦੀ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਪੈਂਤੀ ਦਾ ਸੋਨਾਲੀਕਾ ਟਰੈਕਟਰ, ਮਾਲਕ ਵੀਰ ਦਾ ਨੰਬਰ ਉੱਤੇ ਆ ਗਿਆ, ਵੀਰ ਨਾਲ ਸੰਪਰਕ ਕਰ ਸਕਦੇ ਆ। ਸਾਰੀ ਜਾਣਕਾਰੀ ਲੈਣੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ ਵੀ ਪੁੱਛ ਸਕ ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ ਵੀ ਕਿੱਥੋਂ ਦਾ ਨੰਬਰ ਆ, ਕਿਵੇਂ। ਉੱਨੀ ਸੌ ਚੁਰਾਨਵੇਂ ਮਾਡਲ ਆ ਵੀਰੇ, ਆਸ਼ਾ ਟਰੈਕਟਰ ਆ, ਸੈਲਫ ਸਟਾਰਟ ਆ, ਬਿਲਕੁਲ ਬਹੁਤ ਵਧੀਆ ਟਰੈਕਟਰ, ਇੰਜਣ ਗੇਅਰ ਦਾ ਓਕੇ ਆ। ਵੀਰਾਂ ਦੇ ਵਾਹ ਕੇ ਲੈ ਸਕਦੇ ਆ, ਪੂਰਾ ਵਧੀਆ ਟਰੈਕਟਰ ਆ, ਸੈਲਫ ਸਟਾਰਟ ਆ, ਬੈਟਰੀ ਸ਼ੈਂਟਰੀ ਰੱਖੀ, ਉੱਨੀ ਸੌ ਚੁਰਾਨਵੇਂ ਮਾਡਲ ਆ। ਤੇ ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਕੋਕਾ ਪੀ ਟਰੈਕਟਰ ਆ ਤੇ ਰੇਟ ਫੋਨ ਤੇ ਕਰ ਲਿਓ, ਰੇਟ ਦੱਸਿਆ ਨਹੀਂ ਵੀਰ ਨੇ। ਤੇ ਬਹੁਤ ਵਧੀਆ ਟਰੈਕਟਰ ਆ, ਟਾਇਰਾਂ ਦੇ ਟਾਇਰ ਬਿਲਕੁਲ ਟਰੈਕਟਰ ਦੇ ਟਾਇਰ ਵਧੀਆ ਟਾਇਰ ਪਏ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਘਰੇ ਵਾਹੁਣ ਨੂੰ ਟਰੈਕਟਰ ਕੁਛ ਨਹੀਂ ਆਂਹਦਾ, ਆਸ਼ਾ ਟਰੈਕਟਰ ਖੇਤ ਦਾ ਰਾਜਾ ਹੁੰਦਾ। ਤੇ ਇੱਕ ਮੈਂ ਤੁਹਾਨੂੰ ਹੋਰ ਗੱਲ ਹੈ ਨਾ ਵੀਰੇ, ਕਿਸੇ ਕੋਲੇ ਅੱਸੀ ਮਾਡਲ ਆਸ਼ਾ ਹੋਇਆ ਜ਼ਰੂਰ ਦੱਸਿਓ, ਮੇਰੇ ਨਾਲ ਸੰਪਰਕ ਕਰ ਲਿਓ ਅਠਾਨਵੇਂ ਇੱਕ ਅੜਤਾਲੀ ਸੰਤਾਲੀ ਸਤਾਨਵੇਂ ਨੰਬਰ 'ਤੇ। ਅੱਸੀ ਮਾਡਲ ਆਸ਼ਾ ਹੋਵੇ ਨੀਲੇ ਰੰਗ 'ਚ।
ਅਰਜਨ ਨੋਵੋ, ਅਰਜਨ ਨੋਵੋ ਵੀਰੇ, ਦੋ ਹਜ਼ਾਰ ਤੇਈ ਮਾਡਲ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰੈਕਟਰ ਆ, ਬਿਲਕੁਲ ਨਵੇਂ ਵਰਗਾ ਟਰੈਕਟਰ ਪਿਆ, ਨਵੇਂ ਟਾਇਰ ਆ ਬਿਲਕੁਲ। ਆ ਮੀਟਰ ਦੀ ਫੋਟੋ ਵੇਖ ਸਕਦੇ ਆ, ਘਰਿਆਰ ਕੇ ਵੀਡੀਓ ਪੜ੍ਹ ਸਕਦੇ ਕਿੰਨਾ ਟਰੈਕਟਰ ਚੱਲਿਆ ਵਾ। ਤੇ ਸਾਰੀ ਵੀਡੀਓ ਵੇਖਿਓ, ਸਕਿੱਪ ਨਾ ਕਰਿਓ, ਬਹੁਤ ਕੁਛ ਹੋਣਾ। ਤੇ ਪੂਰਾ ਵਧੀਆ ਟਰੈਕਟਰ ਆ, ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ। ਦੋ ਹਜ਼ਾਰ ਤੇਈ ਮਾਡਲ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ ਟਰੈਕਟਰ ਤੇ ਪੂਰਾ ਟਰੈਕਟਰ ਬਹੁਤ ਘੱਟ ਟਰੈਕਟਰ ਚੱਲਿਆ ਵਾ ਤੇ ਛਤਰੀ ਲੱਗੀ ਆ, ਸਭ ਕੁਛ ਸਮਾਨ ਨਾਲ ਹੀ ਦੇਣਗੇ, ਕਿਹੜਾ ਸਿਸਟਮ ਲੱਗਿਆ ਵਾ। ਤੇ ਦੋ ਹਜ਼ਾਰ ਤੇਈ ਮਾਡਲ ਆ, ਇੰਜਣ ਗੇਅਰ ਦਾ ਓਕੇ ਆ ਟਰੈਕਟਰ ਦੇ, ਟਾਇਰ ਚਾਰੇ ਨਵੇਂ ਆ ਟਰੈਕਟਰ ਦੇ ਤੇ ਬੰਪਰ ਹੈ ਨਹੀਂ, ਬੰਪਰ ਫੋਨ 'ਤੇ ਪੁੱਛ ਕੇ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ 'ਤੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਅਗਲੇ ਪਾਸੇ ਤੇ ਮੈਂ ਬਹੁਤ ਵਧੀਆ, ਹੋਰ ਤੁਹਾਨੂੰ ਮੈਂ ਸ਼ਬਦ ਨਹੀਂ ਕੀ ਕੀ ਬੋਲਾਂ। ਬਿਲਕੁਲ ਦੋ ਹਜ਼ਾਰ ਤੇਈ ਮਾਡਲ, ਤੁਹਾਨੂੰ ਪਤਾ ਹੀ ਹੈ ਟਰੈਕਟਰ ਦੋ ਸਾਲਾਂ 'ਚ ਕੀ ਘਸਦਾ ਹੁੰਦਾ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਚੱਕ ਲਓ, ਟਰੈਕਟਰ ਸਸਤਾ ਹੀ ਬਣੂਗਾ। ਤੇ ਜੇ ਕਿਸੇ ਵੀਰ ਭਾਈ ਨੇ ਲੈਣਾ ਲੈ ਸਕਦਾ ਤੇ ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਵੀਰੇ ਆਹ ਨੱਬੇ ਮਾਡਲ ਆਸ਼ਾ ਬਹੁਤ ਵਧੀਆ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਹੋ। ਨੱਬੇ ਮਾਡਲ ਆ, ਲੱਖ ਰੁਪਈਆ ਡਿਮਾਂਡ ਕਰਦੇ ਟਰੈਕਟਰ ਦੀ। ਇੰਜਣ ਗੇਅਰ ਦਾ ਓਕੇ ਟਰੈਕਟਰ, ਵੀਰਾਂ ਦੇ ਵਾਹ ਕੇ ਲੈ ਸਕਦੇ ਆ। ਤੇ ਇੱਕ ਵੀਰ ਕੋਲ ਟਰਾਲੀ ਆ ਗਿਆਰਾਂ ਛੇ ਦੀ ਲਿਫਟ ਵਾਲੀ, ਜੇ ਉਹ ਵੀ ਲੈਣੀ ਆ ਕਿਸੇ ਨੇ ਤੇ ਉਹਦੀਆਂ ਫੋਟੋ ਮੈਂ ਕੱਲ੍ਹ ਵੀਡੀਓ ਬਣਾਈ ਸੀ, ਉਹ ਅਠਾਰਾਂ ਤਰੀਕ ਨੂੰ ਉੱਨੀ ਨੂੰ ਆ ਜਾਣੀ ਆ ਤੇ ਇਹਦੀ ਅੱਜ ਬਣਾਉਣ ਲੱਗੇ ਆ। ਨੱਬੇ ਮਾਡਲ ਟਰੈਕਟਰ ਹੈ, ਲੱਖ ਰੁਪਈਆ ਡਿਮਾਂਡ ਕਰਦੇ, ਬਹੁਤ ਵਧੀਆ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਹੋ। ਸੈਲਫ ਸਟਾਰਟ, ਬਿਲਕੁਲ ਨਵੀਂ ਬੈਟਰੀ ਰੱਖੀ ਹੈ ਟਰੈਕਟਰ ਦੀ, ਲਾਲ ਰੰਗ ਦੀ ਤੇ ਬਹੁਤ ਵਧੀਆ ਟਰੈਕਟਰ ਆ, ਲੱਖ ਰੁਪਈਆ ਮੰਗ ਕਰਦੇ, ਮੌਕੇ 'ਤੇ ਮਾਣ ਤਾਣ। ਨੱਬੇ ਮਾਡਲ ਟਰੈਕਟਰ ਆ, ਲਿਫਟ ਕੰਟਰੋਲ ਲਿਫਟ ਆ ਤੇ ਪੂਰੀ ਵਧੀਆ ਲਿਫਟ ਆ। ਕਿਸੇ ਦੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਲਓ। ਲਿੰਕਾਂ ਲਾ ਕੇ ਰੱਖੀਆਂ ਟਰੈਕਟਰ ਦੀਆਂ, ਕਿਉਂ ਲੋੜ ਨਹੀਂ ਰਹਿੰਦੀ ਤੇ ਟਰਾਲੀ ਟਰਾਲੀ 'ਤੇ ਬਾਹਲਾ ਚੱਲਦਾ। Video like, share, comment, channel subscribe ਕਰਿਓ।